ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਝੋਨੇ ਦੀ ਜਿਹੜੀ ਫਸਲ ਪੱਕ ਕੇ ਤਿਆਰ ਹੋ ਗਈ। ਹੁਣ ਆਪਾਂ ਕਿਸਾਨ ਭਰਾਵੋ ਆਲੂ ਦੀ ਜਿਹੜੀ ਫਸਲ ਆ ਉਹਦੀ ਬਿਜਾਈ ਸ਼ੁਰੂ ਕਰਨੀ ਆ। ਆਲੂ ਦੀ ਬਿਜਾਈ ਕਿਸ ਤਰ੍ਹਾਂ ਸ਼ੁਰੂ ਕਰਨੀ ਆ, ਉਹਦੇ ਵਾਸਤੇ ਜ਼ਰੂਰੀ ਨੁਕਤੇ ਆ ਜਿਹੜੇ ਕਿਸਾਨ ਭਰਾਵਾਂ ਦੇ ਧਿਆਨ ਹਿੱਤ ਵਿੱਚ ਕਰਨੇ ਚਾਹੁੰਦਾ, ਕਿਉਂਕਿ ਆਪੋ ਆਪਣੀ ਰਾਏ ਹੋ ਸਕਦੀ ਆ, ਪਰ ਜੋ ਮੇਰਾ ਢੰਗ ਤਰੀਕਾ ਵਾ, ਜਿਸ ਤਰ੍ਹਾਂ ਮੈਂ ਫਸਲ ਬੀਜਦਾ ਵਾਂ, ਜੋ ਵੀ ਕੁਝ ਕਰਦਾ, ਮੈਂ ਆਪਦੇ ਨਿੱਜੀ ਜਿਹੜੇ ਮੇਰੇ ਆਪਦੇ ਤਜਰਬੇ ਨੇ, ਮੇਰਾ ਫਰਜ਼ ਬਣਦਾ ਕਿ ਸਾਰੇ ਕਿਸਾਨ ਵੀਰਾਂ ਨਾਲ ਉਹ ਸਾਂਝੇ ਕਰਾਂ। ਕਿਸਾਨ ਭਰਾਵੋ, ਹੁਣ ਆਲੂ ਦੀ ਜਿਹੜੀ ਫਸਲ ਆ ਉਹਦਾ ਜਿਹੜਾ ਸੀਡ ਆ ਉਹ ਆਪਾਂ ਕਦੋਂ ਕੱਢਣਾ, ਕਿਸ ਤਰ੍ਹਾਂ ਉਹਦਾ ਕੀ ਕਰਨਾ, ਉਹਦੇ ਬਾਰੇ ਆਪਾਂ ਜ਼ਰੂਰ ਲੇਖਾ ਜੋਖਾ ਕਰਾਂਗੇ। ਕਿਸਾਨ ਭਰਾਵੋ, ਹੁਣ ਟਾਈਮ ਤੇ ਬਹੁਤ ਹੀ ਢੁਕਵਾਂ ਸਮਾਂ ਵਾ ਆਲੂ ਦਾ ਸੀਡ ਕਢਾਉਣ ਦਾ। ਆਲੂ ਦਾ ਸੀਡ ਕੋਲਡ ਸਟੋਰਾਂ ਦੇ ਵਿੱਚ ਕਦੋਂ ਕਢਾਉਣਾ ਵਾ? ਮੰਨ ਲਓ ਵੀ ਤੁਹਾਡਾ ਝੋਨਾ ਕੱਟਿਆ ਗਿਆ ਤੇ ਤੁਸੀਂ ਸੀਡ ਕਢਾ ਕੇ ਲਿਆਉਣਾ, ਜਿਹੜਾ ਸੀਡ ਤੁਸੀਂ ਸਟੋਰਾਂ ਦੇ ਵਿੱਚ ਲਿਆਉਣਾ ਵਾ ਉਹ ਉਸ ਹਿਸਾਬ ਨਾਲ ਕੱਢਣਾ ਚਾਹੀਦਾ ਜਿਹੜਾ ਤੁਹਾਡਾ 10 ਤੋਂ 15 ਦਿਨ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਸੀਡ ਆ, ਆਲੂ ਆ, ਉਹ ਖੇਤ ਦੇ ਵਿੱਚ ਬੀਜਿਆ ਜਾਵੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਸੀਡ ਜਿੱਦਣ ਤੁਸੀਂ ਕਢਾ ਕੇ ਲੈ ਆਂਦਾ, ਸੀਡ ਕਢਾਉਣ ਤੋਂ ਬਾਅਦ ਤੀਜੇ ਜਾਂ ਚੌਥੇ ਦਿਨ ਆਲੂ ਦਾ ਜਿਹੜਾ ਆਲੂ ਆ, ਆਲੂ ਦਾ ਸੀਡ ਆ, ਉਹ ਨਾਰਮਲ ਹਾਲਤ ਦੇ ਵਿੱਚ ਆ ਜਾਂਦਾ, ਕਿਉਂਕਿ ਕੋਲਡ ਸਟੋਰ ਦੇ ਵਿੱਚ ਬਹੁਤ ਹੀ ਠੰਡਾ ਹੁੰਦਾ ਵਾ ਆਲੂ, ਤੇ ਉਹਨੂੰ ਨਾਰਮਲ ਹਾਲਾਤ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਆ। ਮੌਸਮ ਤੇ ਡਿਪੈਂਡ ਕਰਦਾ, ਕੁਛ ਆਲੂ ਤਾਂ ਤੀਜੇ ਕੁ ਦਿਨ ਨਾਰਮਲ ਹਾਲਤ ਵਿੱਚ ਆ ਜਾਂਦੇ ਨੇ, ਕੁਛ ਚੌਥੇ ਦਿਨ ਦੇ ਵਿੱਚ ਆ ਜਾਂਦੇ ਨੇ। ਜੇ ਮੌਸਮ ਥੋੜਾ ਗਰਮ ਆ ਤਾਂ ਤੀਜੇ ਕੁ ਦਿਨ ਨਾਰਮਲ ਹਾਲਤ ਦੇ ਵਿੱਚ, ਜੇ ਮੌਸਮ ਜ਼ਿਆਦਾ ਠੰਡਾ ਵਾ ਤਾਂ ਉਹਨੂੰ 4 ਤੋਂ 5 ਦਿਨ ਵੀ ਲੱਗ ਜਾਂਦੇ ਆ। ਜਦੋਂ ਨਾਰਮਲ ਹਾਲਤ ਦੇ ਵਿੱਚ ਆ ਗਿਆ ਤੇ ਕਿਸਾਨ ਭਰਾਵੋ ਦੀਆਂ ਜਿਹੜੀਆਂ ਬੋਰੀਆਂ ਨੇ ਖੋਲ ਕੇ ਤੁਸੀਂ ਆਲੂਆਂ ਦੀਆਂ ਵਿਛਾ ਲੈਣੀਆਂ ਨੇ। ਆਲੂ ਵਿਛਾ ਕੇ ਸਭ ਤੋਂ ਪਹਿਲਾਂ ਗਲਿਆ ਸੜਿਆ ਜਿਹੜਾ ਆਲੂ ਆ ਉਹਨੂੰ ਬਾਹਰ ਕੱਟਣਾ ਵਾ। ਲੇਬਰ ਲਾ ਕੇ, ਬੰਦੇ ਲਾ ਕੇ ਆਲੂ ਨੂੰ ਸਮਾਰ ਕੇ ਵਿਛਾ ਕੇ ਕੱਲਾ ਕੱਲਾ ਆਲੂ ਚੈੱਕ ਕਰਨਾ ਕਿ ਉਹਦੇ ਵਿੱਚ ਕੋਈ ਗਲਿਆ ਆਲੂ ਤਾਂ ਨਹੀਂ। ਜੇ ਗਲਿਆ ਆਲੂ ਰਹਿ ਗਿਆ ਤਾਂ ਸਾਰੇ ਹੋਰ ਜਿੱਥੇ ਜਿੱਥੇ ਆਲੂਆਂ ਨੂੰ ਪਾਣੀ ਲੱਗੂਗਾ ਗਲੇ ਹੋਏ ਆਲੂ ਦਾ, ਤੇ ਉਹ ਦੂਸਰਾ ਸੀਡ ਵੀ ਉਹਨੂੰ ਖਰਾਬ ਕਰੂਗਾ, ਤੇ ਉਹਦੀਆਂ ਅੱਖਾਂ ਤੇ ਜਦੋਂ ਖਰਾਬ ਪਾਣੀ ਲੱਗੂਗਾ ਤੇ ਤੁਹਾਡਾ ਦੂਸਰਾ ਸੀਡ ਵੀ ਖਰਾਬ ਹੋਣ ਦੀ ਸੰਭਾਵਨਾ ਵਾ। ਇਸ ਕਰਕੇ ਆਲੂ ਨੂੰ ਖਿਲਾਰ ਕੇ ਉਹਦੇ ਵਿੱਚੋਂ ਗਲੇ ਸੜੇ ਆਲੂ ਕੱਢ ਕੇ ਉਹਨੂੰ ਜਾਂ ਤਾਂ ਦੱਬ ਦੇਣੇ ਚਾਹੀਦੇ ਆ ਜਾਂ ਬਹੁਤ ਦੂਰ ਸਿੱਟ ਦੇਣੇ ਚਾਹੀਦੇ ਆ। ਤੇ ਫੇਰ ਤੁਸੀਂ ਜਿਹੜੀ ਅਗਲਾ ਟ੍ਰੀਟਮੈਂਟ ਕਰਨਾ, ਅਗਲਾ ਜੋ ਟ੍ਰੀਟਮੈਂਟ ਕਰਨਾ, ਜੋ ਦਵਾਈ ਲਾਉਣੀ ਆ, ਕਿਹੜੀ ਕਿਹੜੀ ਦਵਾਈ ਲੱਗ ਸਕਦੀ ਆ, ਕਿੰਨੀ ਮਾਤਰਾ ਦੇ ਵਿੱਚ ਲੱਗ ਸਕਦੀ ਆ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝ ਪਾਊਂਗਾ। ਸਿਰਫ ਤੁਸੀਂ ਹਜੇ ਆਲੂ ਕਢਾ ਕੇ ਲੈ ਕੇ ਆਉਣੇ ਆ ਤੇ ਉਹਦੀ ਛਾਂਟੀ ਕਰਨੀ ਆ ਤੇ ਨਾਰਮਲ ਹਾਲਤ ਦੇ ਵਿੱਚ ਆਲੂ ਨੂੰ ਲੈ ਕੇ ਆਉਣਾ। ਹਜੇ ਇਹਨਾਂ ਗੱਲਾਂ ਦੇ ਤੁਸੀਂ ਪੂਰਾ ਖਿਆਲ ਰੱਖਣਾ ਵਾ। ਮੈਂ ਕਿਸਾਨ ਵੀਰਾਂ ਨੂੰ ਫਤਿਹ ਸਾਂਝੀ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।